ਵੀ ਇੱਕ ਨੌਜਵਾਨ ਭੈਣ ਫ਼ਿਰੋਜ਼ਪੁਰ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਪਾਰਕਾਂ ਦੇ ਵਿੱਚ ਬਿਨਾਂ ਕੱਪੜਿਆਂ ਤੋਂ ਭੈਣ ਘੁੰਮ ਰਹੀ ਆ ਤੇ ਕੋਈ ਉਹਦੀ ਮਦਦ ਕਰਨ ਦੀ ਬਜਾਏ ਸਿਰਫ ਮੂਕ ਦਰਸ਼ਕ ਬਣ ਕੇ ਲੋਕ ਦੇਖ ਰਹੇ ਨੇ। ਭੰਨ ਤੋੜ ਕਰਦੀ ਆ, ਸ਼ੀਸ਼ੇ ਭੰਨ ਦਿੰਦੀ ਆ, ਇੱਟਾਂ ਰੋੜੇ ਮਾਰਦੀ ਆ, ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦੀ ਭੈਣ। ਤੇ ਜਦੋਂ ਮੈਰਿਜ ਹੋਈ ਅੱਜ ਤੋਂ ਦਸ ਸਾਲ ਪਹਿਲਾਂ, ਉਹਨਾਂ ਦੇ ਹਸਬੰਡ ਨੇ ਦੱਸਿਆ ਵੀ ਮੈਨੂੰ ਪਰਿਵਾਰ ਨੇ ਦੱਸਿਆ ਨਹੀਂ ਸੀ ਵੀ ਇਹਨੂੰ ਦਿਮਾਗੀ ਸਮੱਸਿਆ।
ਬੱਬਲੇ ਮਰ ਜਾ, ਬੱਬਲੇ ਮਰ ਜਾ, ਲੀਲਾ ਨਾ ਮਰ ਜਾ।
ਤੇ ਜੇ ਅਸੀਂ ਮਹਿਸੂਸ ਕਰੀਏ ਤਾਂ ਉਹ ਸਾਡੀ ਭੈਣ ਆ, ਸਾਡੀ ਉਹ ਧੀ ਆ, ਤਾਂ ਅਸੀਂ ਉਹਨੂੰ ਆਪਣਾ ਸਮਝ ਕੇ ਜੇ ਉਹਦੀ ਮਦਦ ਕਰੀਏ ਤਾਂ ਇਹ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ ਜਿਹੜਾ ਜਿਸ ਭੈਣ ਨੇ ਕੀਤਾ।
तो रेखा, तुम अब अ, अ, घर घर जाना है?
अभी नहीं, मैं तो कल परसों मैं शाम को तुम तक मैं कल परसों मैं मैंने प्लस टू करी हुई है कॉमर्स साइड से हरियाणा।
पढ़ा कितने कितना पढ़ी हुई हो? कॉमर्स विद कॉमर्स।
ਅੱਛਾ, ਪਲੱਸ ਟੂ ਪੜ੍ਹੀ ਹੋਈ ਹੈ।
अच्छा, कॉमर्स तो बहुत वो मुश्किल ट्रेड होती है।
नहीं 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 Thank you you are for you are visiting convincing cutting car accounting nine
ਆ ਵੀ ਆਂਦੀ ਆਂਦੀ ਇਹਨੂੰ। ਅੱਛਾ, ਇੰਗਲਿਸ਼ ਵੀ ਆਂਦੀ ਹੈ।
ये क्या लिखा हुआ है?
government please driving
Please drive carefully.
ਓਏ ਵਾਹ ਬਈ ਵਾਹ, ਇਹ ਤਾਂ intelligent ਹੈ ਪੂਰੀ।
care carefully.
हाँ।
C M C best in the city.
Kishan Lal ji, अ, ये आपकी मिसिज है?
ਇਹ ਨੌਕਰੀ ਲਵਾ ਦਿਓ ਬਸ।
मिसिज है? क्या दिक्कत है?
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਇਹਦੇ ਉੱਪਰ ਸਾਰਾ ਕੁਝ ਤੁਹਾਨੂੰ ਬਲਰ ਕਰਕੇ ਇੱਕ ਸਿਰਫ ਅਹਿਸਾਸ ਕਰਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇੱਕ ਨੌਜਵਾਨ ਭੈਣ ਫ਼ਿਰੋਜ਼ਪੁਰ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਪਾਰਕਾਂ ਦੇ ਵਿੱਚ ਬਿਲਕੁਲ ਬਿਨਾਂ ਕੱਪੜਿਆਂ ਤੋਂ ਬਿਲਕੁਲ ਬਿਨਾਂ ਕੱਪੜਿਆਂ ਤੋਂ ਭੈਣ ਘੁੰਮ ਰਹੀ ਆ ਤੇ ਕੋਈ ਉਹਦੀ ਮਦਦ ਕਰਨ ਦੀ ਬਜਾਏ ਸਿਰਫ ਮੂਕ ਦਰਸ਼ਕ ਬਣ ਕੇ ਲੋਕ ਦੇਖ ਰਹੇ ਨੇ। ਇੱਥੇ ਸ਼ੁਕਰੀਆ ਕਰਦੇ ਹਾਂ ਅਸੀਂ ਸ਼ਾਮ ਕੁਮਾਰ ਜੀ ਦਾ, ਜਿਨ੍ਹਾਂ ਨੇ ਸਾਨੂੰ ਦੱਸਿਆ, ਸਾਨੂੰ ਜਾਣਕਾਰੀ ਦਿੱਤੀ। ਭੈਣ ਦਾ ਨਾਮ ਰੇਖਾ ਅਗਰਵਾਲ ਆ, ਭੈਣ ਪੜ੍ਹੀ ਲਿਖੀ ਆ ਤੇ ਪਤੀ ਦਾ ਨਾਮ ਵੀ ਕ੍ਰਿਸ਼ਨ ਲਾਲ ਅਗਰਵਾਲ ਆ। ਭੈਣ ਦੀ ਜਦੋਂ ਮੈਰਿਜ ਹੋਈ ਅੱਜ ਤੋਂ ਦਸ ਸਾਲ ਪਹਿਲਾਂ, ਉਹਨਾਂ ਦੇ ਹਸਬੰਡ ਨੇ ਦੱਸਿਆ ਵੀ ਮੈਨੂੰ ਪਰਿਵਾਰ ਨੇ ਦੱਸਿਆ ਨਹੀਂ ਸੀ ਵੀ ਇਹਨੂੰ ਦਿਮਾਗੀ ਸਮੱਸਿਆ। ਜਦੋਂ ਵਿਆਹ ਹੋ ਗਿਆ ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ, ਤਾਂ ਹੌਲੀ ਹੌਲੀ ਸਮੱਸਿਆ ਜ਼ਿਆਦਾ ਵਧਣ ਲੱਗ ਜਾਂਦੀ ਹੈ। ਜਿਹੜੇ ਇਸ ਭੈਣ ਦੇ ਭਰਾ ਨੇ, ਉਹਨਾਂ ਨੇ ਤੇ ਮਾਤਾ ਜੀ ਨੇ ਇਹਦਾ ਵਿਆਹ ਕਰਕੇ ਪਿੱਛਾ ਛਡਾ ਲਿਆ। ਉਹ ਕਹਿੰਦੇ ਮੁੜ ਕੇ ਕਦੇ ਉਹ ਆਉਂਦੇ ਨਹੀਂ, ਨਾ ਮਦਦ ਕਰਦੇ ਆ, ਨਾ ਸਾਥ ਦਿੰਦੇ ਆ। ਤੇ ਹੁਣ ਪਿਛਲੇ ਕਈ ਮਹੀਨਿਆਂ ਤੋਂ ਭੈਣ ਇੰਨੀ ਕੁ ਜ਼ਿਆਦਾ ਅਪਸੈਟ ਹੋ ਗਈ ਵੀ ਸੜਕਾਂ ਉੱਤੇ ਘੁੰਮਦੀ ਆ, ਬਿਲਕੁਲ ਕੱਪੜੇ ਉਤਾਰ ਦਿੰਦੀ ਆ। ਉਹਦੇ ਘਰ ਵਾਲਾ ਮਗਰ ਮਗਰ ਤੁਰਿਆ ਫਿਰਦਾ ਜਾਂ ਕੋਈ ਚੰਗੀ ਸੋਚ ਵਾਲੇ ਚੰਗੇ ਲੋਕ ਆ ਜਿਹੜੇ ਕਿਤੇ ਨਾ ਕਿਤੇ ਨੂੰ ਫੜ ਕੇ ਕਿਵੇਂ ਕੱਪੜੇ ਪਵਾਉਂਦੇ ਆ। ਭੰਨ ਤੋੜ ਕਰਦੀ ਆ, ਸ਼ੀਸ਼ੇ ਭੰਨ ਦਿੰਦੀ ਆ, ਇੱਟਾਂ ਰੋੜੇ ਮਾਰਦੀ ਆ, ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦੀ ਭੈਣ। ਸੱਚੇ ਪਾਤਸ਼ਾਹ waheguru ਜੀ ਦੀ ਕਿਰਪਾ ਨਾਲ ਰੇਖਾ ਭੈਣ ਦੀ ਸੇਵਾ ਕਰਨ ਦਾ ਮੌਕਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਿੱਸੇ ਆਇਆ। ਸਾਡੇ ਕੋਲੇ ਇਸ ਭੈਣ ਨੂੰ ਫ਼ਿਰੋਜ਼ਪੁਰ ਤੋਂ, ਗਵਾਲਾ ਮੰਡੀ ਫ਼ਿਰੋਜ਼ਪੁਰ ਤੋਂ ਲੈ ਕੇ ਆਏ। ਸਾਡੀ ਟੀਮ ਦੇ ਮੈਂਬਰ ਮਾਸਟਰ ਜਸਵਿੰਦਰ ਸਿੰਘ ਜੀ ਨੇ ਇਹ ਉਪਰਾਲਾ ਕੀਤਾ, ਕਿਉਂਕਿ ਜਦੋਂ ਸਾਨੂੰ ਇਹ ਪਤਾ ਲੱਗਿਆ, ਭੈਣ ਬਾਰੇ ਜਾਣਕਾਰੀ ਮਿਲੀ, ਵੀਡੀਓ ਬਣਾ ਕੇ ਭੇਜੀ ਵੀਰਾਂ ਨੇ, ਤਾਂ ਅਸੀਂ ਜਸਵਿੰਦਰ ਸਿੰਘ ਵੀਰ ਦਾ ਜ਼ਿੰਮਾ ਲਾਇਆ ਵੀ ਵੀਰੇ ਤੁਸੀਂ ਕਿਸੇ ਤਰੀਕੇ ਭੈਣ ਨੂੰ ਸਾਡੇ ਤੱਕ ਪਹੁੰਚਦਾ ਕਰੋ। ਤਾਂ ਵੀਰ ਨੇ ਬੜੀ ਹਿੰਮਤ ਦੇ ਨਾਲ ਇਹ ਉਪਰਾਲਾ ਕੀਤਾ ਤੇ ਰੇਖਾ ਭੈਣ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਲੈ ਕੇ ਆਂਦਾ। ਤੇ ਹੁਣ ਭੈਣ ਜੇਰੇ ਇਲਾਜ ਆ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਪੜ੍ਹੀ ਲਿਖੀ ਭੈਣ ਠੀਕ ਹੋ ਕੇ ਦੁਬਾਰਾ ਫੇਰ ਤੋਂ ਮੁੱਖ ਧਾਰਾ ਵਿੱਚ ਸ਼ਾਮਲ ਹੋ ਸਕੇ, ਆਪਣਾ ਜੀਵਨ ਆ ਜਿਹੜਾ ਉਹ ਆਪਣੀ ਸੂਝ-ਬੂਝ ਦੇ ਨਾਲ ਬਤੀਤ ਕਰ ਸਕੇ। ਤੇ ਇਸ ਭੈਣ ਦੇ ਪਰਿਵਾਰ ਨੂੰ ਵੀ ਸਾਡੀ ਬੇਨਤੀ ਆ ਵੀ ਤੁਸੀਂ ਵੀ ਥੋੜਾ ਜਿਹਾ ਸਾਥ ਦਿਓ, ਕਿਉਂਕਿ ਭੈਣ ਭਰਾਵਾਂ ਦੀ, ਮਾਂ-ਬਾਪ ਦੀ ਜਿਹੜੀ ਸਾਂਝ ਆ ਨਾ, ਜਿਹੜਾ ਤੁਹਾਡਾ ਆਪਣਾਪਣ ਆ, ਉਹ ਕੋਈ ਹੋਰ ਨਹੀਂ ਪੂਰਾ ਕਰ ਸਕਦਾ। ਤੇ ਜੇ ਤੁਸੀਂ ਥੋੜਾ ਜਿਹਾ ਸਾਥ ਦਿਓ, ਰਲ ਮਿਲ ਕੇ ਆਪਾਂ ਇਸ ਭੈਣ ਦੇ ਆਉਣ ਵਾਲੇ ਜੀਵਨ ਦੇ ਵਿੱਚ ਕੁਝ ਚੰਗਾ ਕਰ ਸਕੀਏ। ਤੇ ਸਾਡੀ ਬੇਨਤੀ ਆ, ਐਸੇ ਹਾਲਾਤ ਜਦੋਂ ਆਪਾਂ ਦੇਖਦੇ ਆਂ ਜਾਂ ਕਿਤੇ ਤੁਹਾਡੇ ਸ਼ਹਿਰ 'ਚ, ਪਿੰਡ 'ਚ, ਗਲੀ ਮੁਹੱਲੇ 'ਚ, ਆਪਾਂ ਜ਼ਰੂਰ ਕੋਈ ਨਾ ਕੋਈ ਉਪਰਾਲਾ ਕਰਿਆ ਕਰੀਏ, ਕੋਈ ਸਾਥ ਦਿਆ ਕਰੀਏ। ਇਹ ਕਹਿ ਕੇ ਅਸੀਂ ਕੋਲ ਦੀ ਲੰਘ ਜਾਣਾ ਵੀ ਚੱਲ ਕੋਈ ਨਾ ਹੋਰ ਆਪੇ ਕਰ ਲੂ ਕੋਈ, ਮੈਂ ਤਾਂ ਬਿਜ਼ੀ ਆ, ਮੈਨੂੰ ਤਾਂ ਕੰਮ ਆ, ਕੋਈ ਹੋਰ ਕਰ ਲੂ। ਕਰ ਅਸੀਂ ਸਾਰੇ ਹੀ ਸਕਦੇ ਹਾਂ ਭਾਈ, ਜੇ ਅਸੀਂ ਕੋਸ਼ਿਸ਼ ਕਰੀਏ ਤੇ ਜੇ ਅਸੀਂ ਮਹਿਸੂਸ ਕਰੀਏ ਤਾਂ ਉਹ ਸਾਡੀ ਭੈਣ ਆ, ਸਾਡੀ ਉਹ ਧੀ ਆ, ਉਹਨੂੰ ਆਪਣਾ ਸਮਝ ਕੇ ਜੇ ਉਹਦੀ ਮਦਦ ਕਰੀਏ ਤਾਂ ਇਹ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ ਕਿਸੇ ਨੂੰ, ਜਿਹੜਾ ਅੱਜ ਇਸ ਭੈਣ ਨੇ ਕੀਤਾ। ਚਲੋ ਅਕਾਲ ਪੁਰਖ waheguru ਕਿਰਪਾ ਕਰਨ, ਕਰਿਓ ਅਰਦਾਸ ਬੇਨਤੀ ਇਸ ਭੈਣ ਵਾਸਤੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
कितने टाइम से प्रॉब्लम है इसको?
हाँ, ये तो ब्याह से पहले का ही है।
कितने टाइम से, कितना टाइम हो गया लगा हुआ है? हम्म।
तो उन्होंने घर वालों को बताया नहीं इनके, ना पूछते इसको।
ठीक है।
इसके भाई है अच्छे अच्छे, वहाँ है कि आती ही नहीं मेरे घर।
ठीक है।
हाँ, ना इसको पूछते ना मेरे को पूछते वो।
आपका? ठीक है।
हाँ, घर पे नहीं रहती है, ऐसी घूमती रहती है।
अब क्या करते हैं, घर पे रहती नहीं है? हम्म। हम्म।
और नहीं।
ये कपड़े उतारना कब से शुरू किया है?
कपड़े ये उतारने लगी अब ज़्यादा, पहले नहीं उतारती थी, ज़्यादा होने लगी, गर्मी से ज़्यादा हो जाता है इसको।
ठीक है।
हाँ।